ਫਗਵਾੜਾ ਨਜ਼ਦੀਕ ਪਿੰਡ ਪਾਂਸਟਾ ਦੇ ਵਾਸੀਆਂ ਵਿੱਚ ਉਸ ਸਮੇਂ ਖੁਸ਼ੀ ਦੇਖਣ ਨੂੰ ਮਿਲੀ, ਜਦੋਂ ਪਿੰਡ ਵਿੱਚ ਪਿਛਲੇ ਕਾਫੀ ਲੰਮੇ ਸਮੇਂ ਤੋਂ ਨਹਿਰ ਵਿਭਾਗ ਵੱਲੋਂ ਖੇਤਾਂ ਦੀ ਸਿੰਚਾਈ ਲਈ ਨਹਿਰੀ ਪਾਣੀ ਦੇਣ ਦਾ ਐਲਾਨ ਕੀਤਾ ਗਿਆ। ਇਹ ਸਾਰਾ ਕੰਮ ਸਰਕਾਰ ਵੱਲੋਂ ਮਿਲੀ ਮਨਜ਼ੂਰੀ ਤੋਂ ਬਾਅਦ ਹੀ ਜੇਸੀਬੀ ਲਗਾ ਕੇ ਕਿਸਾਨਾਂ ਨੂੰ ਖੇਤੀ ਲਈ ਪਾਣੀ ਦੇਣ ਦੇ ਕੰਮ ਦੀ ਸ਼ੁਰੂਆਤ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਰਪੰਚ ਕੁਲਵੰਤ ਕੌਰ ਅਤੇ ਸਾਬਕਾ ਸਰਪੰਚ ਹਰਜੀਤ ਸਿੰਘ ਨੇ ਦੱਸਿਆ ਕਿ ਬਿਸਤ ਦੁਆਬ ਨਹਿਰ ਰੋਪੜ ਤੋਂ ਪਿੰਡ ਪਾਂਸਟਾ ਹੁੰਦੀ ਹੋਈ ਆਦਮਪੁਰ ਨੂੰ ਜਾਂਦੀ ਹੈ। ਇਸ ਨਹਿਰ ਦਾ 1954 ਵਿੱਚ ਨਿਰਮਾਣ ਹੋਇਆ ਸੀ। ਉਨ੍ਹਾਂ ਕਿਹਾ ਕਿ ਕਾਫੀ ਲੰਮੇ ਸਮੇਂ ਤੋਂ ਕਿਸਾਨਾਂ ਵੱਲੋਂ ਨਹਿਰ ਦਾ ਪਾਣੀ ਖੇਤੀ ਲਈ ਵਰਤਣ ਦੀ ਮੰਗ ਕੀਤੀ ਜਾ ਰਹੀ ਸੀ, ਜਿਸ ਨੂੰ ਸਰਕਾਰ ਨੇ ਹੁਣ ਪੂਰਾ ਕੀਤਾ ਹੈ। ਉਨ੍ਹਾਂ ਕਿਹਾ ਕਿ ਨਹਿਰ ਤੋਂ ਲੈ ਕੇ ਸਰਕਾਰੀ ਟਿਊਬਵੈੱਲ ਤੱਕ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਪਾਈਪ ਪਾਏ ਜਾਣਗੇ ਅਤੇ 10 ਬਾਈ 15 ਦੀ ਇੱਕ ਹੌਦੀ ਬਣਾਈ ਜਾਵੇਗੀ, ਜਿਸ ਰਾਹੀਂ ਕਿਸਾਨਾਂ ਨੂੰ ਖੇਤੀ ਲਈ ਪਾਣੀ ਮਿਲੇਗਾ। ਉਨ੍ਹਾਂ ਕਿਸਾਨਾਂ ਦੀ ਪੂਰੀ ਮੰਗ ਹੋਣ ਤੇ ਸਰਕਾਰ ਦਾ ਧੰਨਵਾਦ ਕੀਤਾ। ਪਿੰਡ ਪਾਂਸਟਾ ਤੋਂ ਨਵਰੰਗ ਚੈਨਲ ਲਈ ਰਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਸਰਪੰਚ ਸਾਹਿਬ, ਅੱਜ ਜਿਹੜਾ ਇਹ ਬਿਸਤ ਦੁਆਬ ਨਹਿਰ ਆ, ਇਹਦੇ ਨਾਲੋਂ ਇੱਕ ਖਾਲਾ ਪੱਟਿਆ ਜਾ ਰਿਹਾ ਹੈ, ਕੀ ਕਰਨਾ ਜੀ?
ਸਤਿ ਸ਼੍ਰੀ ਅਕਾਲ, ਮੈਂ ਕੁਲਵੰਤ ਕੌਰ, ਸਰਪੰਚ ਆਫ ਪਾਂਸਟਾ। ਇਹ ਜਿਹੜੀ ਰੋਪੜ ਤੋਂ ਨਹਿਰ ਆਦਮਪੁਰ ਵੱਲ ਨੂੰ ਜਾ ਰਹੀ ਹੈ ਨਾ, ਸਰਕਾਰ ਵੱਲੋਂ ਦੋ ਮੋਗੇ 4-4 ਇੰਚੀ ਦੇ ਮਨਜ਼ੂਰ ਹੋਏ ਆ, ਜਿਹਦੇ ਨਾਲ ਕਿਸਾਨ ਭਾਈਚਾਰਾ ਆਪਣੀ ਫਸਲ ਨੂੰ ਸਿੰਜ ਸਕਦਾ ਆ। ਇਹ ਦੋਨੋਂ ਜਿਹੜੇ ਮੋਗੇ ਆ, ਇਹ ਸਰਕਾਰੀ ਟਿਊਬਵੈੱਲਾਂ ਤੋਂ ਮਨਜ਼ੂਰ ਹੋਏ ਆ, ਜਿਹੜੇ ਕਿ ਪਿੰਡ ਦੇ ਨਿਵਾਸੀਆਂ ਵੱਲੋਂ ਤੇ ਪੰਚਾਇਤ ਵੱਲੋਂ ਜਿਹੜੀ ਉਹਦੇ ਉਪਰਾਲੇ ਦੇ ਨਾਲ ਹੋਏ।
ਤੇ ਇਹ ਹੁਣ ਝੋਨੇ ਨੂੰ ਪਾਣੀ ਜਿਹੜਾ ਇਸ ਵਾਰ ਇਹ ਨਹਿਰ ਦੇ ਪਾਣੀ ਨਾਲ ਲੱਗੂਗਾ ਜੀ?
ਬਿਲਕੁਲ ਜੀ।
ਤੇ ਹੋਰ ਤੁਹਾਡੀ ਇਦਾਂ ਦੀ ਮੰਨ ਲਓ ਕਿਹੜੀ ਕੁ ਰਹਿੰਦੀ ਸੀਗੀ ਕੋਈ ਪਿੰਡ ਵਿੱਚ ਕੰਮ ਕਰਨ ਵਾਲਾ, ਜਿਹੜਾ ਮੰਨ ਲਓ ਹਜੇ ਤੱਕ ਨਹੀਂ, ਤੁਸੀਂ ਪਹਿਲ ਦੇਣਾ ਚਾਹੁੰਦੇ ਹੋ ਉਹਨੂੰ?
ਪਹਿਲ ਦੇ ਆਧਾਰ ਤੇ ਤਾਂ ਪਹਿਲਾਂ ਇਹੀ ਹੈ ਕਿ ਜਿਹੜਾ ਪਾਣੀ ਦੀ ਸਮੱਸਿਆ ਹੈ ਨਾ, ਬਹੁਤ ਜ਼ਿਆਦਾ ਹੋ ਰਹੀ ਆ। ਦਿਨੋਂ ਦਿਨ ਪਾਣੀ ਜਿਹੜਾ ਆ ਉਹ ਨਿੱਘਰਦਾ ਜਾ ਰਿਹਾ ਧਰਤੀ ਦੇ ਵਿੱਚ। ਤੇ ਜਿਹੜੀ ਸਿੰਚਾਈ ਆ, ਇਹ ਝੋਨੇ ਨੂੰ ਪਾਣੀ ਜ਼ਿਆਦਾ ਖਪਤ ਪਾਣੀ ਦੀ ਹੁੰਦੀ ਆ, ਤੇ ਉਹਦੇ ਲਈ ਇਹ ਪਹਿਲ ਦੇ ਆਧਾਰ ਤੇ ਕਾਫੀ ਦੇਰ ਤੋਂ ਇਹ ਜਿਹੜਾ ਮਸਲਾ ਸੀ ਅਟਕਿਆ ਹੋਇਆ ਸੀਗਾ। ਪਿੰਡ ਦੇ ਨਿਵਾਸੀਆਂ ਵੱਲੋਂ ਕਾਫੀ ਉਪਰਾਲੇ ਦੇ ਉਪਰੰਤ ਇਹ ਜਿਹੜਾ ਨੇਪਰੇ ਚੜ੍ਹਿਆ ਹੈਗਾ।
ਝੋਨੇ ਦੇ ਪਾਣੀ ਜਿਹੜਾ ਲੱਗਦਾ ਆ, ਉਹਨੂੰ ਨਹਿਰਾਂ ਦੇ ਥਰੂ ਦਿੱਤਾ ਜਾਊਗਾ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਇਹਦੇ ਬਾਰੇ ਮੈਂ ਇਹ ਕਹਿਣਾ ਚਾਹੁੰਦਾ, ਇਹ ਨਹਿਰ ਜਿਹੜੀ ਹੈ ਤਕਰੀਬਨ 1954 ਦੇ ਵਿੱਚ ਬਣੀ ਸੀ।
ਜੀ।
ਉਸ ਟਾਈਮ ਤੇ ਸਾਡੇ ਏਰੀਏ ਦਾ ਪਾਣੀ ਦਾ ਪੱਧਰ ਬਹੁਤ ਵਧੀਆ ਸੀ।
ਜੀ।
ਹੁਣ ਪਾਣੀ ਦਾ ਪੱਧਰ ਜ਼ਿਆਦਾ ਲੋ ਹੋਣ ਕਾਰਨ ਸਾਨੂੰ ਪਾਣੀ ਦੀ ਬਹੁਤ ਜ਼ਰੂਰਤ ਸੀ।
ਜੀ।
ਨਹਿਰੀ ਵਿਭਾਗ ਨੇ ਸਾਨੂੰ ਦੋ ਮੋਘੇ ਮਨਜ਼ੂਰ ਕੀਤੇ ਆ। ਹੁਣ ਸਾਨੂੰ ਗਾਂਹ ਝੋਨੇ ਵਾਸਤੇ ਜਾਂ ਹਰੇਕ ਫਸਲ ਵਾਸਤੇ ਪਾਣੀ ਦੀ ਕੋਈ ਦਿੱਕਤ ਨਹੀਂ ਆਊਗੀ ਇਹਦੇ ਨਾਲ।
ਤੇ ਨਹਿਰ ਤੋਂ ਜਿਹੜਾ ਹੁਣ ਪਾਈਪਲਾਈਨ ਪੈਣੀ ਆ, ਉਹ ਕਿਸ ਤਰ੍ਹਾਂ ਪਾਊਗੀ? ਸਰਕਾਰ ਵੱਲੋਂ ਪਾਈ ਜਾਊਗੀ ਕਿ ਪਿੰਡ ਵੱਲੋਂ ਕੀਤੀ ਜਾਊਗੀ ਜੀ, ਪੰਚਾਇਤ ਵੱਲੋਂ ਕੀਤੀ ਜਾਊਗੀ ਜੀ?
ਇਹ ਤਕਰੀਬਨ ਨਹਿਰ ਤੋਂ ਲਾ ਕੇ ਜਿਹੜਾ ਅੱਗੇ ਅਸੀਂ ਆਪਣਾ 10 ਬਾਈ 15 ਦਾ ਟੋਇਆ ਪੱਟਣਾ, ਉਹਦੇ ਤੱਕ ਪਿੰਡ ਦੇ ਕੁਝ ਮੋਤਬਰਾਂ ਵੱਲੋਂ ਸੇਵਾ ਕੀਤੀ ਗਈ ਆ।
ਹਾਂਜੀ। ਜੀ।
ਉਹਦੇ ਦੁਆਰਾ ਹੋਊਗੀ। ਬਾਕੀ ਅਸੀਂ ਸਰਕਾਰ ਤੋਂ ਐਪਲੀਕੇਸ਼ਨ ਦੇਵਾਂਗੇ। ਹੁਣ ਤਾਂ ਜਿਹੜੀ ਇਹ ਸਬਸਿਡੀ 100% ਆ ਪੈਪ ਪਾਉਣ ਦੀ, ਉਹ ਸਰਕਾਰ ਤੋਂ ਅਸੀਂ ਕੋਸ਼ਿਸ਼ ਕਰਾਂਗੇ ਵੀ ਸਾਨੂੰ ਪੈਪ ਪਵਾਈ ਜਾਵੇ।
ਜੀ। ਜੀ।